ਅੱਜ ਦੀ ਜਿਹੜੀ ਲੋਕ ਸਭਾ ਦੀ ਐਕਸਟੈਂਡਡ ਮੀਟਿੰਗ ਸੀ ਪਲੀਜ਼ ਚੁੱਪ ਕਰ ਲਓ ਯਾਰ, ਜਿਹਦੇ ਵਿੱਚ ਇਹ ਕਾਰਜਕ੍ਰਮ ਸੀਗਾ, ਦਵਿੰਦਰ ਯਾਦਵ ਜੀ ਪਹਿਲੀ ਵਾਰੀ ਲੋਕ ਸਭਾ ਸਤਰ ਤੇ ਆਏ ਹੈ।
ਜੀ,
ਇਹਦੇ ਵਿੱਚ ਅਸੀਂ ਬਲਾਕਾਂ ਦੀਆਂ ਕਮੇਟੀਆਂ, ਬਲਾਕ ਪ੍ਰਧਾਨ, ਜ਼ਿਲ੍ਹਾ ਕਮੇਟੀ, ਜ਼ਿਲ੍ਹਾ ਪ੍ਰਧਾਨ, ਮੰਡਲ ਪ੍ਰਧਾਨ, ਤਮਾਮ ਲੋਕ ਇੱਥੇ ਆਏ ਸਨ, ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ। ਉਹਨਾਂ ਨੇ ਖੁੱਲ੍ਹ ਕੇ ਵਿਚਾਰ ਦਵਿੰਦਰ ਯਾਦਵ ਜੀ ਦੇ ਸਾਹਮਣੇ ਰੱਖੇ। ਦਵਿੰਦਰ ਯਾਦਵ ਜੀ ਇਹ ਚਾਹੁੰਦੇ ਸਨ ਕਿ ਕਾਂਗਰਸ ਦਾ ਜਿਹੜਾ ਵਰਕਰ ਹੈ ਉਹ ਆਪਣੀ ਗੱਲ ਰੱਖੇ ਔਰ ਕੀ ਕੀ ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ, ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ। ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ, ਸੁਝਾਅ ਦਿੱਤੇ, ਰਾਏ ਦਿੱਤੀ, ਮਸ਼ਵਰੇ ਦਿੱਤੇ। ਆਉਣ ਵਾਲੇ ਸਮੇਂ 'ਚ ਪਾਰਟੀ ਇਹਦੇ ਤੇ ਪੁਖਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੇ। ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ, ਕੱਲ੍ਹ ਨੂੰ ਲੁਧਿਆਣੇ ਜਾਣਾ ਹੈ। ਇਹ ਨਿਰੰਤਰ ਲੋਕ ਸਭਾ ਵਾਈਜ਼ ਐਕਸਟੈਂਡਡ ਮੀਟਿੰਗ ਦਾ ਜਿਹੜਾ ਸਿਲਸਿਲਾ ਹੈਗਾ ਉਹ ਜਾਰੀ ਹੈਗਾ ਔਰ ਗਿਆਰਾਂ ਤਰੀਕ ਨੂੰ ਖਰਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਵਰਕਰ ਸਾਥੀ ਨੇ ਕਾਂਗਰਸ ਪਾਰਟੀ ਦੇ, ਜਿਹੜੇ ਜਿਨ੍ਹਾਂ ਕੋਲੇ ਅਹੁਦੇ ਨੇ, ਮੰਡਲ ਪ੍ਰਧਾਨ ਨੇ, ਮੰਡਲ ਕਮੇਟੀਆਂ ਦੇ ਪ੍ਰਧਾਨ ਨੇ, ਬੀਐਲਏ ਨੇ, ਕਮੇਟੀਆਂ ਨੇ, ਬਲਾਕ ਪ੍ਰਧਾਨ ਤੇ ਉਹਨਾਂ ਦੀ ਕਮੇਟੀਆਂ, ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ, ਮੀਟਿੰਗ ਕਰਨਗੇ ਸਮਰਾਲਾ ਵਿਖੇ।
ਆ ਗਏ ਦਵਿੰਦਰ ਜੀ, ਆ ਗਏ ਦਵਿੰਦਰ ਯਾਦਵ ਜੀ ਆ ਗਏ।
ਅੱਛਾ ਸਰ, ਜਿਹੜਾ ਅੱਜ ਹੰਗਾਮਾ ਹੋਇਆ ਉਹਦੇ ਬੜੇ ਚਰਚੇ ਹੋਣੇ ਕਿ ਟਿਕਟ ਨੂੰ ਲੈ ਕੇ ਹੰਗਾਮਾ ਹੋ ਗਿਆ, ਕੋਈ ਕਹਿੰਦਾ ਹਿੰਦੂ ਸਿੱਖ, ਉਹ ਕੀ ਹੈ ਸਾਰਾ ਮਸਲਾ?
ਹਿੰਦੂ ਸਿੱਖ ਟਿਕਟ ਨੂੰ ਲੈ ਕੇ
ਦੇਖੋ ਯਾਰ, ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਸੱਤ ਅੱਠ ਸੌ ਜਿਹੜੇ ਸਾਡੇ ਵਰਕਰ ਸਾਥੀ ਆਏ ਹੈ, ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ, ਉਹਦੇ 'ਚ ਕਿਸੇ ਨੂੰ ਕੀ ਹਰਜ ਹੈ?
ਹੂੰ
ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ। ਉਹਨਾਂ ਨੇ ਆਪਦੇ ਮਨ ਦੇ ਭਾਵ ਦੱਸਦੇ, ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ। ਹਾਂ, ਕਈ ਵਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜਨਾ ਚ ਆ ਜਾਂਦਾ ਹੈ। ਮੈਨੂੰ ਲੱਗਦਾ ਨਹੀਂ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਤਾਂ ਦੱਸੋ।
ਅੱਛਾ ਸਰ, ਨਵਜੋਤ ਨਵਜੋਤ ਸਿੰਘ ਸਿੱਧੂ ਦਾ ਕੋਈ ਨਾਮ ਨਹੀਂ ਆਇਆ, ਨਵਜੋਤ ਸਿੰਘ ਸਿੱਧੂ ਦਾ
ਉਹ ਨਹੀਂ ਦਿਖੇ, ਬਾਕੀ ਸਾਰੇ ਚਿਹਰੇ।
ਦੇਖੋ, ਸਰਦਾਰ ਨਵਜੋਤ ਸਿੰਘ ਸਿੱਧੂ ਸਾਡੀ ਲੋਕ ਸਭਾ ਦੀ ਮੀਟਿੰਗ ਹੈ, ਲੋਕ ਸਭਾ ਦੀ ਮੀਟਿੰਗ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਨਿਯੋਤਾ ਦਿੱਤਾ ਗਿਆ ਉਹ ਆ ਗਏ। ਅਗਰ ਨਵਜੋਤ ਸਿੰਘ ਸਿੱਧੂ ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ, ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ ਹੈ।
ਤੁਹਾਡੇ ਵੱਲੋਂ ਉਹਨਾਂ ਨੂੰ ਨਿਯੋਤਾ ਦਿੱਤਾ ਗਿਆ ਸੀ ਕਿ ਨਹੀਂ?
ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇੰਚਾਰਜ ਸੁਖਪਾਲ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਵੱਲੋਂ ਉਹਨਾਂ ਨੂੰ ਸੁਨੇਹਾ ਲਾਇਆ ਗਿਆ ਸੀ, ਕਿਉਂਕਿ ਕਾਫੀ ਦੇਰ ਤੋਂ ਅੰਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਨਹੀਂ ਹੈ, ਲੇਕਿਨ ਉਹਨਾਂ ਦੀ ਕੋਠੀ ਉਹਨਾਂ ਦੇ ਪੀਏ ਨੂੰ ਮੇਰੇ ਖਿਆਲ ਸੁਨੇਹਾ ਇਹਨਾਂ ਨੇ ਲਾ ਦਿੱਤਾ।
ਸਰ, ਕੋਈ ਸਮਾਂ ਸੀ ਜਦੋਂ ਨਵਜੋਤ ਸਿੰਘ ਸਿੱਧੂ ਸੀ ਉਦੋਂ ਆਉਂਦੇ ਸੀ, ਹਰ ਜਗ੍ਹਾ ਪ੍ਰਚਾਰ ਕਰਦੇ ਸੀ, ਅੱਜ ਕੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਪਾਸਾ ਵੱਟਦੇ ਪਏ ਆ ਕਾਂਗਰਸ ਤੋਂ?
ਕੋਈ ਹੋਰ ਸਵਾਲ ਹੈ ਤਾਂ ਦੱਸਿਆ ਜਾਵੇ, ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਕੋਈ ਗੱਲ ਹੈ ਤਾਂ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ, ਨਾ ਕਿ ਇੱਕ ਹੀ ਮੁੱਦੇ ਤੇ
ਐਮਪੀ ਦਾ ਚਿਹਰਾ ਕਿਹੜਾ ਹੋਏਗਾ, ਕਿਹੜਾ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ?
ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਐਮਪੀ ਦਾ ਚਿਹਰਾ ਹੈ, ਉਹ ਨਾ ਮੈਂ ਤੈਅ ਕਰਨਾ ਹੈ, ਨਾ ਬਾਜਵਾ ਸਾਹਿਬ ਨੇ ਤੈਅ ਕਰਨਾ ਹੈ, ਉਹ ਹਾਈ ਕਮਾਂਡ ਦਾ ਫੈਸਲਾ ਹੋਏਗਾ। ਹਾਈ ਔਜਲਾ ਸਾਹਿਬ ਸਾਡੇ ਔਜਲਾ ਸਾਹਿਬ ਸਾਡੇ ਸਿਟਿੰਗ ਐਮਪੀ ਨੇ ਇੱਥੋਂ ਦੇ, ਪਰ ਜਦੋਂ ਵੀ ਟਿਕਟ ਮਿਲਦੀ ਹੈ, ਉਹ ਫੈਸਲਾ ਜਿਹੜਾ ਹੈ ਉਹ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ ਫੈਸਲਾ ਹੁੰਦਾ ਹੈ। ਔਰ ਜਿਸ ਨੂੰ ਵੀ ਕਾਂਗਰਸ ਪਾਰਟੀ ਟਿਕਟ ਦਿੱਤੀ ਜਾਏਗੀ, ਚਾਹੇ ਉਹ ਔਜਲਾ ਸਾਹਿਬ ਨੇ, ਚਾਹੇ ਕੋਈ ਹੋਰ ਵਿਅਕਤੀ ਨੇ, ਉਹ ਸਾਨੂੰ ਮਨਜ਼ੂਰ ਹੈ।
ਓਪਨ 'ਚ ਚੱਲਿਆ ਨਹੀਂ ਇਹਨਾਂ ਨੇ।
ਅਸੀਂ ਤਾਂ ਕੇਵਲ ਕਾਂਗਰਸ ਦਾ ਕੰਮ ਕਰਨਾ, ਸੰਗਠਨ ਦਾ ਕੰਮ ਕਰਨਾ ਕਿ ਕਿਵੇਂ ਕਾਂਗਰਸ ਨੂੰ ਅੱਗੇ ਲੈ ਕੇ।
ਅੱਛਾ ਸਰ, ਮੀਟਿੰਗ ਜਦੋਂ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਗੱਲ ਕੁਝ ਪਰਸੈਂਟ ਤੈਅ ਹੋ ਜਾਂਦੀ ਹੈ ਕਿ ਆਖਿਰਕਾਰ ਕੀ ਹੋ ਸਕਦਾ ਵਾ। ਇਸ ਮੀਟਿੰਗ ਵਿੱਚ ਕੀ ਤੈਅ ਹੋਇਆ, ਕੌਣ ਹੋ ਸਕਦਾ ਵਾ?
ਨਹੀਂ, ਇਸ ਤਰ੍ਹਾਂ ਅਸੀਂ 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 ਇੱਥੇ ਇਸ ਕਰਕੇ ਆਏ ਨਹੀਂ ਕਿ ਵੀ ਚਿਹਰਾ ਭਾਲਣ ਥੋੜੀ ਆਏ ਆ, ਨਾ ਦਵਿੰਦਰ ਯਾਦਵ ਜੀ ਚਿਹਰਾ ਭਾਲਣ ਆਏ ਆ। ਕੇਵਲ ਤੇ ਕੇਵਲ ਵਰਕਰ ਸਾਥੀਆਂ ਨਾਲ ਮੀਟਿੰਗ ਕਰਨ ਵਾਸਤੇ ਆਏ, ਚਿਹਰਾ ਭਾਲਣ ਵਾਸਤੇ ਮੀਟਿੰਗ ਨਹੀਂ ਰੱਖੀ।
ਰਾਜਾ ਜੀ, ਰਾਜਾ
ਜੀ, ਦੋ ਹਜ਼ਾਰ ਸੋਲਾਂ ਅਗਲਾ ਸਵਾਲ।
ਜੀ।
ਕੇਂਦਰ ਸਰਕਾਰ ਵੱਲੋਂ
ਕਿਹਦਾ ਰਾਖਵਾਂ ਕੋਟਾ ਖਤਮ ਕੀਤਾ ਜਾ ਰਿਹਾ? ਕਿਹਦਾ?
ਕੇਂਦਰ ਸਰਕਾਰ ਦਾ, ਪੂਰੀ ਸਟੇਟ ਸਟੇਟਸ ਦਾ।
ਜ਼ੋਰ ਦੀ ਬੋਲਿਆ। ਜਿਹੜੇ ਆਲਰੇਡੀ ਪਹਿਲਾਂ ਸਾਡੀਆਂ ਰਿਜ਼ਰਵੇਸ਼ਨਸ ਹੈਗੀਆਂ, ਉਹ ਤਾਂ ਨਹੀਂ ਖਤਮ ਕਰਨੀਆਂ ਚਾਹੀਦੀਆਂ। ਜੇ ਤੁਸੀਂ ਨਵੀਆਂ ਨਹੀਂ ਦੇ ਸਕਦੀਆਂ ਤਾਂ ਕਮ ਸੇ ਕਮ ਉਹ ਨਹੀਂ ਖਤਮ ਕਰਨੀਆਂ ਚਾਹੀਦੀਆਂ ਸੈਂਟਰ ਗਵਰਨਮੈਂਟ ਨੂੰ। ਜਿਹੜੀਆਂ ਪੁਰਾਣੀਆਂ, ਉਹ ਕੋਈ ਕਾਇਦੇ ਕਾਨੂੰਨ ਵੇਖ ਕੇ ਹੀ ਰਿਜ਼ਰਵੇਸ਼ਨ ਦਿੱਤੀਆਂ ਗਈਆਂ ਨੇ। ਸੋ ਮੈਨੂੰ ਲੱਗਦਾ ਇਹ ਨਹੀਂ ਆ ਕਿ ਹਰ ਪੁਰਾਣੀ ਸਰਕਾਰ ਨੇ ਕੋਈ ਚੀਜ਼ ਕੀਤੀ ਹੈ, ਉਹ ਮਾੜੀ ਕੀਤੀ ਹੈ।
ਅੱਛਾ, ਕਿਸਾਨ ਫੇਰ ਤਿਆਰੀ ਦੇ ਵਿੱਚ ਹੈ, ਦੁਬਾਰਾ ਧਰਨਾ ਉੱਥੇ ਦਿੱਲੀ।
ਦੇਖੋ ਜੀ, ਕਿਸਾਨਾਂ ਨਾਲ ਵਾਅਦੇ ਕੀਤੇ ਸਨ। ਕੇਂਦਰ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਆਹ ਤਿੰਨ ਗਰੰਟੀਆਂ ਜਿਹੜੀਆਂ ਕਾਨੂੰਨ ਵਾਪਸ ਵੀ ਲਵਾਂਗੇ ਤੇ ਤੁਹਾਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ। ਹਜੇ ਤੱਕ ਉਹ ਮਿਲੀ ਨਹੀਂ ਔਰ ਜਿਹੜੀਆਂ ਸ਼ਰਤਾਂ ਦੇ ਨਾਲ ਧਰਨਾ ਚੱਕਿਆ ਗਿਆ ਸੀ, ਉਹ ਕਿਸੇ ਵੀ ਸ਼ਰਤ ਤੇ ਕੇਂਦਰ ਮੈਨੂੰ ਲੱਗਦਾ ਪੂਰੀ ਤਰ੍ਹਾਂ ਪੂਰਾ ਨਹੀਂ ਉਤਰਿਆ।
ਕਾਂਗਰਸ ਸਪੋਰਟ ਕਰੇਗੀ ਜੀ ਕਿਸਾਨਾਂ ਦੇ ਧਰਨੇ ਨੂੰ?
ਅਸੀਂ ਹਮੇਸ਼ਾ ਕੀਤੀ ਹੈ, ਪਹਿਲਾਂ ਵੀ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਹੈ। ਜੇ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ, ਸਰਕਾਰ ਸੀ, ਨੌਕਰੀਆਂ ਦਿੱਤੀਆਂ, ਮੁਆਵਜ਼ੇ ਵੀ ਦਿੱਤੇ ਔਰ ਉਹਨਾਂ ਨਾਲ ਡਟ ਕੇ ਖੜੀ ਰਹੀ।
ਅੱਛਾ, ਰਾਮ ਮੰਦਿਰ ਜਿਹੜਾ ਬਣਾਇਆ ਗਿਆ, ਉਹਦੇ ਨਾਲ ਕੀ ਆਸਥਾ ਨਾਲ ਜੁੜਿਆ ਚਾਹੇ ਮਾਮਲਾ ਹੈਗਾ, ਪਰ ਕੇਂਦਰ ਸਰਕਾਰ
ਦੇਖੋ ਜੀ, ਇਹ ਰਾਮ ਮੰਦਿਰ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ। ਇਹਨੂੰ ਪੋਲੀਟੀਕਲ ਇੱਕ ਸਿਸਟਮ ਬਣਾ ਲਿਆ ਗਿਆ, ਇਵੈਂਟ ਬਣਾਤਾ ਪੋਲੀਟੀਕਲ। ਰਾਮ ਜੀ ਸਭ ਦੇ ਸਾਂਝੇ ਨੇ, ਹਰ ਵਿਅਕਤੀ ਦੇ ਸਾਂਝੇ ਨੇ। ਔਰ ਇਹ ਅਸੀਂ ਇਹ ਕਹੀਏ ਕਿ ਇਹਦੇ ਦਰਵਾਜ਼ੇ ਤਾਂ ਰਾਜੀਵ ਗਾਂਧੀ ਜੀ ਨੇ ਖੋਲ੍ਹੇ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਉਸ ਵੇਲੇ ਉਹਨਾਂ ਨੇ ਸਾਨੂੰ ਉਹਨਾਂ ਨੇ ਤਾਲਾ ਖੋਲ੍ਹ ਦਿਆ। ਸੋ ਮੇਰੇ ਕਹਿਣ ਦਾ ਮਤਲਬ ਇਹਦੇ ਨਾਲ ਕਿਸੇ ਨੂੰ, ਇੱਕ ਵਿਅਕਤੀ ਵਿਸ਼ੇਸ਼ ਨੂੰ ਕ੍ਰੈਡਿਟ ਨਹੀਂ ਜਾਣਾ, ਨਾ ਹੀ ਲੋਕ ਬੜੇ ਪੰਜਾਬ ਦੇ, ਦੇਸ਼ ਦੇ ਬੜੇ ਸਿਆਣੇ ਨੇ। ਹਾਂ, ਅਸੀਂ ਸਾਰੇ ਰਾਮ ਜੀ ਦਾ ਸਤਿਕਾਰ ਕਰਦੇ ਹਾਂ, ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਦਾ ਕੋਈ ਫਰਕ ਹੈ। ਹਾਂ, ਸਾਨੂੰ ਬੜੀ ਖੁਸ਼ੀ ਹੈ ਕਿ ਰਾਮ ਮੰਦਿਰ ਜੀ ਦਾ ਜੋ ਵੀ ਸਾਡਾ ਇਹ ਕਾਰਜਕ੍ਰਮ ਹੋਇਆ, ਸਾਰੀ ਦੁਨੀਆ ਨੇ, ਸਾਰੇ ਲੋਕਾਂ ਨੇ ਧੂਮਧਾਮ ਨਾਲ ਉਹ ਮਨਾਇਆ ਤੇ ਹਿੱਸਾ ਲਿਆ।
ਠੀਕ ਹੈ।
ਰੈਲੀਆਂ ਸਿੱਧੂ ਉਹਨਾਂ ਰੈਲੀਆਂ ਪਹੁੰਚੇ ਜਿਨ੍ਹਾਂ ਨੂੰ ਸ਼ਾਇਦ ਸੀ, ਉਹਨਾਂ ਦੇ ਕਾਰਵਾਈ ਕਿਉਂ ਨਹੀਂ ਹੋਈ?
ਦੇਖੋ, ਗੱਲ ਇਹ ਹੈ, ਜੋ ਵੀ ਹਰ ਚੀਜ਼ ਦਾਇਰੇ ਦੀ ਹੈ, ਕਈ ਚੀਜ਼ ਮੇਰੇ ਦਾਇਰੇ 'ਚ ਹੈ, ਕਈ ਇਹ ਚੀਜ਼ ਕਿਸੇ ਅੱਗੇ ਦਾਇਰੇ 'ਚ ਹੈ। ਸੋ ਮੈਨੂੰ ਲੱਗਦਾ ਡਿਸਪਲਿਨ ਜਿਹੜਾ ਵੀ ਭੰਗ ਕਰਿਆ, ਚਾਹੇ ਉਹ ਮੈਂ ਹੈ, ਚਾਹੇ ਵੱਡਾ, ਚਾਹੇ ਉਹ ਛੋਟਾ ਹੈ, ਉਹਦੇ ਤੇ ਕਾਰਵਾਈ ਅੱਜ, ਕੱਲ, ਪਰਸੋਂ ਕਦੇ ਵੀ ਕਿਸੇ ਤੇ ਹੋ ਸਕਦੀ ਹੈ।
ਇਹਦੇ ਕਿਉਂਕਿ ਜੇ ਨਵਜੋਤ ਸਿੰਘ ਸਿੱਧੂ ਨਾ ਜਾਂਦੇ ਰੈਲੀਆਂ ਤੇ ਸ਼ਾਇਦ ਉਹ ਰੈਲੀਆਂ ਹੁੰਦੀਆਂ ਹੀ ਨਾ ਰਾਜਾ ਜੀ।
ਸੌ ਪਰ ਮੈਂ ਸੌ ਪਰਸੈਂਟ ਅਸੀਂ ਔਜਲਾ ਸਾਹਿਬ ਦੀ ਕਾਰਗੁਜ਼ਾਰੀ ਤੋਂ ਸੌ ਪਰਸੈਂਟ ਸਹਿਮਤ ਹਾਂ। ਬਹੁਤ ਕੰਮ ਕੀਤਾ, ਬੜੇ ਉਹਨਾਂ ਨੇ ਫੰਡਸ ਲੈ ਕੇ ਆਏ, ਬੜੀ ਡਿਵੈਲਪਮੈਂਟ ਕਰਾਈ, ਮੈਂਬਰ ਆਫ ਪਾਰਲੀਮੈਂਟ ਪੂਰਾ ਸਾਡਾ ਸਕਰੀਆ ਹੈ, ਸਾਨੂੰ ਕਿਸੇ ਕਾ- ਕਿਸੇ ਗੱਲ ਦੀ ਕੋਈ ਸ਼ੰਕਾ ਨਹੀਂ।
ਮੈਂ ਪਤਾ ਨਹੀਂ ਹੱਥ ਠੀਕ ਹੈ ਜੀ। ਪਰ ਵਰਕਰਾਂ ਦੀ ਵਰਕਰਾਂ ਦੀ ਬੜੇ ਸਾਡੀ ਪੁੱਛਗਿੱਛ ਨਹੀਂ ਹੁੰਦੀ।
ਸੌ ਪਰਸੈਂਟ ਭਰੋਸਾ। ਹਾਂ, ਹੁੰਦਾ ਯਾਰ, ਇੱਕ ਪਰਿਵਾਰ ਦੇ ਵਿੱਚ ਹੀ ਬੜੇ ਇੱਕ ਦੂਜੇ ਦੇ ਖਿਲਾਫ ਹੁੰਦੇ ਆ। ਤੁਹਾਡੇ ਖਿਲਾਫ ਸਾਰੇ ਅੱਧੇ ਪੱਤਰਕਾਰ।
ਇਦਾਂ ਕਿਉਂ?